ਰੋਟੀ ਰੱਖਾਂ ਜੀ?
ਬਸ।
ਪੁੱਤ ਜਸਪਿੰਦਰ, ਬਣ ਗਈ ਰੋਟੀ? ਆ ਮੈਨੂੰ ਵੀ ਦੇ ਜਾਂਦੇ, ਮੇਰੇ ਕਾਲਜੇ 'ਚ ਖੋਹ ਪਈ ਜਾਂਦੀ ਆ। ਪਾਣੀ ਦਾ ਹੀ ਘੁੱਟ ਦੇ ਜੋ।
ਆ ਬੁੜੀ ਦੇ ਵੀ ਨਾ ਸਵੇਰੇ ਸਵੇਰੇ ਕਾਲਜ ਖੋਹ ਪੈਣ ਲੱਗ ਜਾਂਦੇ ਆ। ਸਾਨੂੰ ਤਾਂ ਡੱਫ ਲੈਂਦੇ ਰੋਟੀ, ਤੈਨੂੰ ਵੀ ਦੇ ਦਿੰਨੇ ਆ।
ਸੁਣੋ ਜੀ, ਮੈਥੋਂ ਨਹੀਂ ਬੁੜੀ ਦੇ ਰੋਜ਼ ਰੋਜ਼ ਸਿਆਪੇ ਹੁੰਦੇ, ਤੜਕੇ ਤੜਕੇ ਲੱਗ ਜਾਂਦੀ ਆ ਬੈਣ ਪਾਉਣ। ਮੈਂ ਇਕੱਲੀ ਜਾਣੀ ਕਿਹੜੇ ਕਿਹੜੇ ਪਾਸੇ ਆਵਾਂ?
ਚੱਲ ਕੋਈ ਨਾ, ਤੂੰ ਕਿਉਂ ਟੈਨਸ਼ਨ ਲਿੱਤੀ ਆ? ਮੈਂ ਕਰਦਾ ਕੋਈ ਹੱਲ।
ਠੀਕ ਆ ਜੀ।
ਹਾਂ ਬੁੜੀਏ ਬੋਲ, ਤੜਕੇ ਤੜਕੇ ਲਹੂ ਪੀਣ ਲੱਗ ਜਾਨੀ ਆ, ਹੋਰ ਕੋਈ ਕੰਮ ਹੈ ਨਹੀਂ ਤੈਨੂੰ?
ਪੁੱਤ, ਮੈਂ ਤਾਂ ਰੋਟੀ ਮੰਗੀ ਸੀ, ਭੁੱਖ ਲੱਗੀ ਪਈ ਆ।
ਜਦੋਂ ਰੋਟੀ ਬਣੂਗੀ ਫੇਰ ਹੀ ਫੜਾਵਾਂਗੇ ਤੈਨੂੰ।
ਠੀਕ ਆ ਪੁੱਤ, ਕੋਈ ਗੱਲ ਨਹੀਂ। ਆ ਮੇਰੀ ਦਵਾਈ ਮੁੱਕੀ ਪਈ ਆ, ਇਹ ਤਾਂ ਲਿਆ ਦੇ।
ਇੱਕ ਤਾਂ ਪਹਿਲਾਂ ਹੀ ਪੈਸੇ ਹੈ ਨਹੀਂ, ਉੱਤੋਂ ਤੇਰੀ ਦਵਾਈ ਨਹੀਂ ਲੋਟ ਆਉਂਦੀ।
ਹੋਰ ਕਿਹਨੂੰ ਕਹਾਂ ਪੁੱਤ, ਤੁਹਾਨੂੰ ਹੀ ਕਹਿਣਾ।
ਫਿਰ ਤਾਂ ਮੇਰੇ ਤੋਂ ਤੇਰੀ ਦਵਾਈ ਲੋਟ ਆਊ। ਉਹ ਗੱਲ ਸੁਣ ਛੋਟਿਆ।
ਹਾਂ ਬਾਈ, ਕੀ ਗੱਲ ਆ?
ਦੇਖ ਬਾਈ, ਮੈਥੋਂ ਤਾਂ ਨਹੀਂ ਬੁੱਢੀ ਦਾ ਖਰਚਾ ਚੱਕਿਆ ਜਾਂਦਾ, ਨਾ ਰੋਜ਼-ਰੋਜ਼ ਦੀ ਬੁੜਬੁੜ ਸੁਣੀ ਜਾਵੇ ਇਹਦੀ। ਤੂੰ ਸਾਂਭ ਸਕਦਾ ਇਹਨੂੰ?
ਨਾ ਮੈਂ ਤਕੜਾ ਇਹਨੂੰ ਸਾਂਭਣ ਨੂੰ, ਮੈਂ ਇਹਨੂੰ ਸਾਂਭਾਂ ਕਿ ਆਪਦੇ ਜਵਾਕ ਪਾਲਾਂ? ਮੈਂ ਕਰਦਾ ਤੀਜੇ ਨਾਲ ਗੱਲ, ਜਿਹੜਾ ਨੌਕਰੀ ਕਰਦਾ। ਉਹਨੂੰ ਨਹੀਂ ਪਤਾ ਅਸੀਂ ਆਪਦਾ ਟਾਈਮ ਪਾਸ ਕਿਵੇਂ ਕਰਦੇ ਆ। ਆਇਆ ਵੱਡਾ ਸਿਆਣਾ।
ਪੁੱਤ, ਮੈਂ ਤੁਹਾਨੂੰ ਤਿੰਨਾਂ ਨੂੰ ਕੱਲੀ ਨੇ ਪਾਲਿਆ ਤੇ ਤੁਸੀਂ ਤਿੰਨੋਂ ਮੈਨੂੰ ਕੱਲੀ ਨੂੰ ਨਹੀਂ ਸੰਭਾਲ ਸਕਦੇ।
ਮੈਥੋਂ ਤਾਂ ਨਹੀਂ ਸੰਭਾਲਿਆ ਜਾਂਦਾ ਮਾਤਾ, ਜੇ ਜ਼ਿਆਦੇ ਔਖੀ ਆ ਨਾ ਨਿਕਲ ਜਾ ਮੇਰੇ ਘਰੋਂ, ਜਾ ਵਗ ਜਾ।
ਵੀਰੇ, ਡੈਡੀ ਹੋਰੀ ਦਾਦੀ ਨੂੰ ਐਂ ਕਾਹਤੋਂ ਬੋਲਦੇ ਨੇ? ਇਹ ਤਾਂ ਗਲਤ ਆ ਨਾ।
ਹਾਂ ਭੈਣੇ, ਗਲਤ ਤਾਂ ਹੈ, ਪਰ ਡੈਡੀ ਨੂੰ ਹੁਣ ਕੌਣ ਕਵੇ? ਮੈਨੂੰ ਤਾਂ ਆਪ ਡੈਡੀ ਤੋਂ ਡਰ ਲੱਗਦਾ।
ਪਰ ਵੀਰੇ, ਡੈਡੀ ਨੂੰ ਐਦਾਂ ਨਹੀਂ ਬੋਲਣਾ ਚਾਹੀਦਾ ਸੀ।
ਇਹ ਤਾਂ ਹੈ ਭੈਣੇ।
ਵੀਰੇ, ਮੈਨੂੰ ਲੱਗਦਾ ਦਾਦੀ ਜੀ ਕਿਤੇ ਜਾ ਰਹੇ ਨੇ।
ਦਾਦੀ, ਕਿੱਥੇ ਜਾ ਰਹੇ ਹੋ?
ਜਿੱਥੇ ਰੱਬ ਲੈ ਗਿਆ ਪੁੱਤ, ਉੱਥੇ ਚਲੀ ਜਾਊਂਗੀ।
ਦਾਦੀ ਜੀ, ਤੁਸੀਂ ਨਾ ਕਿਤੇ ਨਹੀਂ ਜਾਣਾ, ਮੇਰਾ ਜਮਾਂ ਜੀ ਨਹੀਂ ਲੱਗਣਾ ਤੁਹਾਡੇ ਬਿਨਾਂ।
ਪੁੱਤ, ਜਿਹੜੇ ਘਰ ਵਿੱਚ ਮਾਂ ਦੀ ਕਦਰ ਨਹੀਂ ਨਾ ਹੁੰਦੀ, ਉਹ ਘਰ ਘਰ ਨਹੀਂ ਹੁੰਦਾ। ਮੈਂ ਨਹੀਂ ਇੱਥੇ ਰਹਿ ਸਕਦੀ।
ਦੀਪ, ਇਹ ਲਿਫਾਫਾ ਕਿਹਦਾ ਹੈ?
ਇਹ ਮੰਮੀ ਦਾ, ਉਹ ਥੋੜ੍ਹੀ ਬਿਮਾਰ ਸੀ ਤੇ ਮੈਂ ਲੈ ਕੇ ਆਇਆ ਉਹਨੂੰ।
ਨਾ ਤੁਸੀਂ ਕਾਹਤੋਂ ਲੈ ਕੇ ਆਏ ਹੋ ਮੰਮੀ ਨੂੰ? ਤੁਹਾਡੇ ਹੋਰ ਭਾਈ ਵੀ ਤਾਂ ਹੈ ਨਾ, ਉਹ ਵੀ ਸਾਂਭ ਸਕਦੇ ਨੇ। ਅਸੀਂ ਠੇਕਾ ਨਹੀਂ ਲਿਆ ਸਾਂਭਣ ਦਾ। ਨਾਲੇ ਮੇਰੇ ਕੋਲੋਂ ਨਹੀਂ ਹੋਣੀ ਸੇਵਾ ਇਹਨਾਂ ਦੀ, ਨਾ ਮੇਥੋਂ ਪੱਕਣੀਆਂ ਰੋਟੀਆਂ ਤੇ ਨਾ ਹੀ ਮੇਥੋਂ ਕੱਪੜੇ ਧੋਏ ਜਾਣੇ। ਫੇਰ ਨਾ ਕਿਹੋ ਤੂੰ ਇਹ ਨਹੀਂ ਕਰਦੀ ਤੇ ਉਹ ਨਹੀਂ ਕਰਦੀ। ਨਾਲੇ ਹੁਣੇ ਹੀ ਵਾਪਿਸ ਆਪਣੇ ਭਰਾਵਾਂ ਕੋਲ ਛੱਡਿਆ ਇਹਨਾਂ ਨੂੰ, ਜਾਂ ਆਸ਼ਰਮ ਛੱਡਿਆ ਆਓ। ਨਾਲੇ ਇਸ ਮਹਾਰਾਣੀ ਦੀ ਕਰਤੂਤ ਦੇਖ ਲਓ, ਮੂੰਹ ਚੱਕ ਕੇ ਆ ਗਈ। ਤੁਹਾਡੀ ਤਨਖਾਹ ਨਾਲ ਤਾਂ ਮਸਾਂ ਗੁਜ਼ਾਰਾ ਚੱਲਦਾ ਹੈ। ਤੁਸੀਂ ਨਾ ਮੇਰੀ ਗੱਲ ਸੁਣ ਲਓ, ਇਸ ਘਰ 'ਚ ਮੈਂ ਰਹਾਂਗੀ ਜਾਂ ਤੁਹਾਡੀ ਮਾਂ। ਮੰਮੀ, ਤੁਸੀਂ ਇੱਥੇ? ਦੀਪ, ਤੁਸੀਂ ਦੱਸਿਆ ਕਿਉਂ ਨਹੀਂ ਵੀ ਮੇਰੀ ਮਾਂ ਆਈ ਹੈ? ਮੰਮੀ ਜੀ, ਚਲੋ ਤੁਸੀਂ ਅੰਦਰ ਚਲੋ। ਨਾ ਮਾਂ, ਰੋ ਨਾ।
ਧੀ, ਮੇਰੇ ਪੁੱਤਾਂ ਨਾਲੋਂ ਤਾਂ ਮੇਰਾ ਜਵਾਈ ਚੰਗਾ, ਜਿਹਨੇ ਪੁੱਤਾਂ ਵਾਲਾ ਫਰਜ਼ ਨਿਭਾਇਆ, ਨਹੀਂ ਤਾਂ ਮੈਂ ਪਤਾ ਨਹੀਂ ਕਿੱਥੇ ਕਿੱਥੇ ਰੁਲਦੀ ਫਿਰਦੀ।
ਤੁਸੀਂ ਸਹੀ ਕਹਿ ਰਹੇ ਹੋ ਮਾਂ, ਦੀਪ ਨੇ ਆਪਣਾ ਫਰਜ਼ ਬਹੁਤ ਵਧੀਆ ਨਿਭਾਇਆ, ਪਰ ਮੈਂ।
ਧੀਏ, ਤੂੰ ਉਦਾਸ ਨਾ ਹੋ। ਜਿਵੇਂ ਦੀਪ ਨੇ ਆਪਣਾ ਫਰਜ਼ ਸਮਝਿਆ, ਤੂੰ ਵੀ ਆਪਣਾ ਫਰਜ਼ ਸਮਝ। ਨਾਲੇ ਜਦੋਂ ਦੀਪ ਨੇ ਮਾਂ ਤੇ ਮਾਂ 'ਚ ਫਰਕ ਨਹੀਂ ਕੀਤਾ, ਫਿਰ ਤੂੰ ਕਿਉਂ ਕਰਦੀ ਏ? ਤੂੰ ਇੱਥੋਂ ਦੀ ਨੂੰਹ ਨਹੀਂ, ਧੀ ਵੀ ਏ। ਤੇਰੀ ਅਸਲੀ ਮਾਂ ਤੇਰੀ ਸੱਸ ਹੈ, ਤੂੰ ਉਹਦਾ ਸਤਿਕਾਰ ਕਰਿਆ ਕਰ।
ਮੰਮੀ ਜੀ, ਮੈਂ ਬਹੁਤ ਗਲਤ ਕੀਤਾ, ਪਰ ਹੁਣ ਮੈਨੂੰ ਆਪਣੇ ਕੀਤੇ ਤੇ ਪਛਤਾਵਾ ਹੈ। ਹੁਣ ਜਦੋਂ ਮੇਰੇ ਭਰਾ ਭਰਜਾਈ ਨੇ ਤੁਹਾਡੇ ਨਾਲ ਬੁਰਾ ਸਲੂਕ ਕੀਤਾ ਤਾਂ ਮੈਨੂੰ ਕਿੰਨਾ ਬੁਰਾ ਲੱਗਿਆ, ਪਰ ਮੈਂ ਇਹਨਾਂ ਦੀ ਮਾਂ ਨੂੰ ਵੀ ਤਾਂ ਕਿੰਨਾ ਬੁਰਾ ਭਲਾ ਬੋਲਿਆ, ਤਾਂ ਇਹਨਾਂ ਨੂੰ ਤਾਂ ਕਿੰਨਾ ਦੁੱਖ ਲੱਗਿਆ ਹੋ। ਮੰਮੀ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਠੀਕ ਹੈ ਧੀਏ।
ਕੀ ਹੋਇਆ? ਕੀ ਸੋਚੀ ਜਾਂਦੀ ਆ?
ਦੀਪ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਦੱਸ।
ਮੈਨੂੰ ਮਾਫ ਕਰ ਦਿਓ ਦੀਪ, ਮੈਂ ਮਾਂ ਤੇ ਮਾਂ ਵਿੱਚ ਫਰਕ ਕੀਤਾ। ਮੈਂ ਤੁਹਾਡੀ ਮਾਂ ਨੂੰ ਕਦੇ ਆਪਣੀ ਮਾਂ ਨਹੀਂ ਸਮਝਿਆ, ਪਰ ਅੱਜ ਮੇਰੀ ਮਾਂ ਨੇ ਮੇਰੀਆਂ ਅੱਖਾਂ ਖੋਲ ਦਿੱਤੀਆਂ। ਪਲੀਜ਼ ਪਲੀਜ਼ ਮੈਨੂੰ ਮਾਫ ਕਰ ਦਿਓ। ਤੁਸੀਂ ਤਾਂ ਪੁੱਤ ਹੋਣ ਦਾ ਫਰਜ਼ ਨਿਭਾਇਆ, ਪਰ ਮੈਂ।
ਚੰਗੀ ਗੱਲ ਤਾਂ ਇਹ ਹੈ ਕਿ ਤੈਨੂੰ ਤੇਰੀ ਗਲਤੀ ਦਾ ਅਹਿਸਾਸ ਹੋਇਆ। ਨਾਲੇ ਉਹੀ ਘਰ ਵੱਸਦੇ ਨੇ ਜਿਨ੍ਹਾਂ ਘਰਾਂ 'ਚ ਧੀਆਂ ਨੂੰ ਮਾਪੇ ਚੰਗੀ ਸਿੱਖਿਆ ਦਿੰਦੇ ਨੇ, ਅਤੇ ਜਿਨ੍ਹਾਂ ਘਰਾਂ 'ਚ ਮਾਪੇ ਧੀਆਂ ਨੂੰ ਚੱਕਾਂ ਦਿੰਦੇ ਨੇ ਉਹ ਘਰ ਕਦੇ ਨਹੀਂ ਵੱਸਦੇ। ਤੇਰੀ ਮਾਂ ਨੇ ਤੈਨੂੰ ਸਮਝਾ ਕੇ ਮੇਰੇ 'ਤੇ ਬਹੁਤ ਵੱਡਾ ਅਹਿਸਾਨ ਕੀਤਾ, ਜਿਹਦਾ ਮੈਂ ਦੇਣ ਕਦੇ ਨਹੀਂ ਦੇ ਸਕਦਾ।
ਜੀ ਆਪਾਂ ਮੰਮੀ ਨੂੰ ਲੈਣ ਚੱਲੀਏ। ਮੈਂ ਆਪਣੀ ਗਲਤੀ ਸੁਧਾਰਨਾ ਚਾਹੁੰਦੀ ਹਾਂ, ਨਾਲੇ ਬਹੁਤ ਟਾਈਮ ਹੋ ਗਿਆ ਮੰਮੀ ਨੂੰ ਘਰੋਂ ਗਿਆ।
ਸਿਆਣੇ ਕਹਿੰਦੇ ਨੇ, ਜੇ ਸੁਬਾਹ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਨਾ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਤੂੰ ਇੱਕ ਸਹੀ ਫੈਸਲਾ ਲਿਆ। ਮੈਂ ਹੁਣੇ ਕਰਦਾ ਮਾਂ ਨੂੰ ਫੋਨ। ਹੈਲੋ ਮਾਂ, ਦੀਪ ਬੋਲਦਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਆ?
ਹਾਂ ਮਾਂ, ਮੈਂ ਠੀਕ ਹਾਂ, ਤੁਸੀਂ ਦੱਸੋ ਠੀਕ ਹੋ?
ਮੇਰੇ ਕਾਹਦੇ ਹਾਲ ਆ ਪੁੱਤ, ਤੈਨੂੰ ਪਤਾ ਹੀ ਆ, ਦੋ ਡੰਗ ਦੀ ਰੋਟੀ ਖਾਤਰ ਨੋਹਾਂ ਪੁੱਤਾਂ ਦੀਆਂ ਕੀ ਕੀ ਗੱਲਾਂ ਸੁਣਨੀਆਂ ਪੈਂਦੀਆਂ ਆ। ਜੇ ਅੱਜ ਤੇਰਾ ਪਿਓ ਜਿਉਂਦਾ ਹੁੰਦਾ ਤਾਂ ਮੈਂ ਨਾ ਰੋਂਦੀ।
ਕੋਈ ਗੱਲ ਨਹੀਂ ਮਾਂ, ਤੂੰ ਫਿਕਰ ਨਾ ਕਰ, ਤੇਰਾ ਪੁੱਤ ਹਜੇ ਜਿਉਂਦਾ। ਮੈਂ ਤੈਨੂੰ ਕੱਲ੍ਹ ਨੂੰ ਲੈਣ ਆ ਰਿਹਾ।
ਠੀਕ ਆ ਪੁੱਤ।
ਠੀਕ ਆ ਮਾਂ।
ਦੀਪ, ਤੁਸੀਂ ਦੁਖੀ ਨਾ ਹੋ, ਬਲਕਿ ਖੁਸ਼ ਹੋਵੋ, ਆਪਾਂ ਮਾਂ ਨੂੰ ਲੈਣ ਜਾਣਾ ਹੈ।
ਪੁੱਤ ਗੱਲ ਸੁਣ,
ਹਾਂ ਬੋਲ।
ਰੋਟੀ ਤਾਂ ਸੱਜਰੀ ਲਈ ਆਉਂਦੀ ਆ ਪੁੱਤ।
ਰੋਟੀ ਤਾਂ ਸੱਜਰੀ ਹੀ ਆ, ਤੈਨੂੰ ਤਾਂ ਐਵੇਂ ਲੱਗਦਾ ਰਹਿੰਦਾ। ਆਹ ਦੇਖ ਲਓ ਜੀ ਮਹਾਰਾਣੀ ਦੇ ਨਖਰੇ, ਮਾੜੀ ਮੋਟੀ ਰੋਟੀ ਤਾਂ ਇਹਨੂੰ ਹੁਣ ਪਸੰਦ ਨਹੀਂ ਆਉਂਦੀ ਹੈਗੀ। ਵੰਨ ਸਵੰਨੀਆਂ ਭਾਲਦੀ ਆ, ਸਾਰੀ ਰਾਤ ਸੌਣ ਨਹੀਂ ਦਿੰਦੀ, ਖਾਉਂ ਖਾਉਂ ਕਰਦੀ ਰਹਿੰਦੀ ਆ। ਪਤਾ ਨਹੀਂ ਕਿੱਥੋਂ ਲਿਆ ਕੇ ਮੇਰੇ ਪੇਸ਼ ਪਾਤੀ ਇਹ ਬੁੜੀ।
ਕੀ ਹੈ ਮਾਤਾ, ਤੇ ਤੂੰ ਰੋਟੀ ਕਿਉਂ ਨਹੀਂ ਖਾਧੀ ਜਾਂਦੀ ਚੁੱਪ ਕਰਕੇ? ਐਵੇਂ ਨਖਰੇ ਜੇ ਨਾ ਕਰਿਆ ਕਰ, ਜਿਹੋ ਜੀ ਮਿਲਦੀ ਖਾ ਲਿਆ ਕਰ, ਨਹੀਂ ਤੇ ਉਹ ਤੂੰ ਵੀ ਜਾਏਗੀ।
ਪੁੱਤ ਮੈਂ ਤੈਨੂੰ ਇਹੋ ਜਿਹਾ ਕੀ ਕਹਿਤਾ, ਤੂੰ ਤਾਂ ਮੇਰੇ ਗਾਲੇ ਹੀ ਪੈ ਗਿਆ।
ਦੇਖ ਲਓ ਜੀ, ਇਹਨੂੰ ਤਾਂ ਨਿੱਕੀ ਜੀ ਗੱਲ ਵੀ ਗਲ ਪੈਣਾ ਲੱਗਦਾ ਹੁਣ। ਪਤਾ ਨਹੀਂ ਕਿੱਦਣ ਲਹੂ ਮੇਰੇ ਪਿੱਛੋਂ ਇਹ।
ਹੋਰ ਮੰਮੀ ਜੀ, ਠੀਕ ਹੋ ਤੁਸੀਂ?
ਹਾਂ, ਠੀਕ ਆ ਪੁੱਤ।
ਗਗਨ, ਅਸੀਂ ਸਾਰਾ ਕੁਝ ਸੁਣਿਆ ਜੋ ਤੁਸੀਂ ਮਾਂ ਨੂੰ ਕਿਹਾ। ਤੁਸੀਂ ਮਾਂ ਨਾਲ ਐਦਾਂ ਦਾ ਸਲੂਕ ਕਿੱਦਾਂ ਕਰ ਸਕਦੇ ਹੋ? ਗਗਨ, ਇਹ ਟਾਈਮ ਤੇਰੇ ਤੇ ਤੇ ਮੇਰੇ ਤੇ ਵੀ ਆਉਣਾ ਹੈ।
ਆਹੋ, ਹੁਣ ਤੈਨੂੰ ਵਾਲਾ ਹੇਜ ਆਉਂਦਾ, ਉਦੋਂ ਕਿੱਥੇ ਸੀ ਜਦੋਂ ਘਰੋਂ ਕੱਢੀ ਸੀ?
ਗਗਨ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ। ਮੈਂ ਤਾਂ ਹੀ ਇੱਥੇ ਆਈ ਹਾਂ ਮਾਂ ਤੋਂ ਮਾਫੀ ਮੰਗਣ ਤੇ ਮਾਂ ਨੂੰ ਆਪਣੇ ਨਾਲ ਲੈ ਜਾਣ।
ਬਾਹਲਾ ਹੇਜ ਆਉਂਦਾ, ਆ ਗਏ ਮੂੰਹ ਚੱਕ ਕੇ ਲੈਣ ਵੱਡੇ ਬੁੜੀ ਦੇ ਹਮਦਰਦੀ। ਪਹਿਲਾਂ ਕਿੱਥੇ ਸੀ?
ਬਾਈ ਆਏ ਨਾ ਬੋਲ, ਮੈਂ ਤਾਂ ਇੱਕ ਪੁੱਤ ਹੋਣ ਦਾ ਫਰਜ਼ ਨਿਭਾਉਣ ਆਇਆ ਜੋ ਮੈਂ ਭੁੱਲਿਆ ਬੈਠਾ ਸੀ।
ਤੂੰ ਮਾਂ ਦੇ ਹਿੱਸੇ ਦੇ ਜ਼ਮੀਨ ਦੇ ਲਾਲਚ ਨੂੰ ਆਇਆ ਨਾ, ਪਤਾ ਮੈਨੂੰ ਤੇਰਾ ਲਾਲਚੀ ਦਾ।
ਉਹ ਛੋਟੇ ਭਾਈ, ਤੂੰ ਆਹ ਕੀ ਗੱਲ ਕਰਤੀ? ਐਨੀ ਮਾੜੀ ਸੋਚ ਤੇਰੀ। ਮੈਂ ਮਾਂ ਨੂੰ ਲੈਣ ਆਇਆ, ਨਾਲੇ ਨਾ ਮੈਨੂੰ ਜ਼ਮੀਨ ਦਾ ਕੋਈ ਲਾਲਚ ਨਹੀਂ। ਇੱਕ ਗੱਲ ਹੋਰ, ਮਾਂ ਨੇ ਆਪਾਂ ਨੂੰ ਜ਼ਮੀਨ ਵਾਸਤੇ ਨਹੀਂ ਪਾਲਿਆ, ਆਪਣੇ ਬੁਢਾਪੇ ਦੇ ਸਹਾਰੇ ਲਈ ਪਾਲਿਆ।
ਵੱਡਾ ਆ ਸਹਾਰੇ ਵਾਲਾ, ਜਾਣਦਾ ਮੈਂ ਤੈਨੂੰ ਵੱਡੇ ਦਿਆਲੂ ਨੂੰ।
ਬਾਈ ਕੁਛ ਮਰਜ਼ੀ ਹੋ ਜੇ, ਮਾਂ ਨੂੰ ਤਾਂ ਮੈਂ ਲੈ ਕੇ ਜਾਊਂ।
ਲੈ ਜਾਣ ਦੋ ਜੀ ਇਹਨਾਂ ਨੂੰ। ਨਾਲੇ ਦੋਵੇਂ ਜਣੇ ਮੇਰੀ ਗੱਲ ਕੰਨ ਖੋਲ ਕੇ ਸੁਣ ਲਓ, ਜ਼ਮੀਨ ਚੋਂ ਇੱਕ ਇੰਚ ਨਹੀਂ ਮਿਲਣਾ।
ਗਗਨ, ਤੂੰ ਮੈਥੋਂ ਛੋਟੀ ਹੈ ਤੇ ਮੈਂ ਤੇਰਾ ਲਿਹਾਜ਼ ਕਰਦੀ ਹਾਂ, ਪਰ ਤੁਸੀਂ ਤਾਂ ਰਿਸ਼ਤਿਆਂ ਦੀ ਅਹਿਮੀਅਤ ਨੂੰ ਭੁੱਲ ਹੀ ਗਏ ਹੋ। ਤੇ ਘਰ ਆਏ ਨਾਲ ਐਦਾਂ ਦਾ ਵਰਤਾਵ ਕੌਣ ਕਰਦਾ ਹੈ?
ਵੱਡੀ ਆਈ ਅਹਿਮੀਅਤ ਵਾਲੀ, ਆਪਣੀ ਅਕਲ ਆਪਣੇ ਕੋਲ ਰੱਖ। ਆਖੇ 100 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ ਆ। ਵੱਡੀ ਸਮਾਜ ਸੁਧਾਰਕ। ਲੈ ਜਾ ਲੈ ਜਾ ਇਸ ਬੋਝ ਨੂੰ, ਅਸੀਂ ਇਹਨੂੰ ਇੱਥੇ ਰੱਖ ਕੇ ਕੀ ਕਰਨਾ?
ਕੋਈ ਨਾ, ਇਸ ਗੱਲ ਦਾ ਅਹਿਸਾਸ ਤੁਹਾਨੂੰ ਵੀ ਛੇਤੀ ਹੋ ਜਾਣਾ ਹੈ ਤੇ ਇਸ ਹੱਜ ਨੂੰ ਨਾ ਤੁਹਾਨੂੰ ਵੀ ਜਾਣਾ ਪੈਣਾ ਹੈ। ਚਲੋ ਮਾਂ, ਤੁਸੀਂ ਸਾਡੇ ਨਾਲ ਚਲੋ, ਬਹੁਤ ਹੋ ਗਿਆ ਇਹਨਾਂ ਦਾ ਡਰਾਮਾ। ਤੇ ਰਹੀ ਗੱਲ ਜ਼ਮੀਨਾਂ ਦੀ, ਉਹ ਸਭ ਇੱਥੇ ਹੀ ਰਹਿ ਜਾਣੀਆਂ ਨੇ ਤੇ ਰੋਟੀ, ਰੋਟੀ ਤਾਂ ਰੱਬ ਸਭ ਨੂੰ ਦਿੰਦਾ ਹੈ।
ਆਹੋ ਆਹੋ, ਰੱਬ ਤਾਂ ਤੁਹਾਡੇ ਮੂੰਹ 'ਚ ਬੁਰਕੀਆਂ ਪਾਊ ਨਾ। ਨਾਲੇ ਜੇ ਕੁਛ ਕੋਲ ਆ ਨਾ ਫੈਰੀ ਰੋਟੀ ਮਿਲੂ ਬੁੜੇ ਹੋਇਆਂ ਨੂੰ, ਬਾਹਲੇ ਸਿਆਣੇ ਨਾ ਹੋਣ ਤਾਂ।
ਛੋਟੇ ਭਾਈ, ਰੱਖ ਲੈ ਜ਼ਮੀਨ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਨਾਲੇ ਮਾਂ-ਬਾਪ ਜ਼ਮੀਨਾਂ ਨਾਲ ਨਹੀਂ ਰੱਖੇ ਜਾਂਦੇ, ਆਪਣਾ ਵੀ ਕੋਈ ਫਰਜ਼ ਬਣਦਾ ਉਹਨਾਂ ਦੇ ਪ੍ਰਤੀ। ਮਾਂ-ਬਾਪ ਸਾਰੀ ਉਮਰ ਆਪਾਂ ਨੂੰ ਘੱਟਾ ਛਾਣ ਕੇ ਪਾਲਦੇ ਨੇ ਤੇ ਆਪਾਂ ਉਹਨਾਂ ਨੂੰ ਦੋ ਟਾਈਮ ਦੀ ਰੋਟੀ ਨਹੀਂ ਦੇ ਸਕਦੇ। ਮੈਨੂੰ ਤੁਹਾਡੇ ਕੋਲੋਂ ਕੁਝ ਨਹੀਂ ਚਾਹੀਦਾ, ਮੈਨੂੰ ਚਾਹੀਦੀ ਹੈ ਇਕੱਲੀ ਮਾਂ ਤੇ ਉਹਨੂੰ ਮੈਂ ਲੈ ਕੇ ਜਾ ਰਿਹਾ। ਚੱਲ ਮਾਂ, ਚੱਕ ਕੱਪੜੇ ਤੇ ਚੱਲ ਸਾਡੇ ਨਾਲ।
ਦੀਪ, ਅੱਜ ਮੈਂ ਬਹੁਤ ਖੁਸ਼ ਹਾਂ ਕਿਉਂਕਿ ਮੇਰੇ ਕੋਲ ਇੱਕ ਨਹੀਂ, ਮੇਰੇ ਕੋਲ ਦੋ ਦੋ ਮਾਵਾਂ ਨੇ। ਤੇ ਇਹਨਾਂ ਮਾਵਾਂ ਦੇ ਪਿਆਰ ਦੀ ਛਤਰ ਛਾਇਆ ਹੇਠ ਮੈਂ ਆਪਣੀ ਜ਼ਿੰਦਗੀ ਨੂੰ ਸਵਰਗ ਬਣਾਉਂਗੀ।
ਹਰਮਨ, ਜੇ ਹਰ ਇੱਕ ਧੀ ਆਪਣੀ ਸੱਸ ਨੂੰ ਮਾਂ ਸਮਝੇ ਤੇ ਪੁੱਤ ਵੀ ਮਾਂ-ਬਾਪ ਦੀ ਸੇਵਾ ਕਰਨ, ਤਾਂ ਕੋਈ ਵੀ ਮਾਂ-ਬਾਪ ਬਿਰਧ ਆਸ਼ਰਮ ਨਾ ਜਾਵੇ। ਇਸ ਬੁਰਾਈ ਨੂੰ ਤਾਂ ਚੱਲ ਰਹੀ ਪੀੜ੍ਹੀ ਖਤਮ ਕਰ ਸਕਦੀ ਆ, ਨਹੀਂ ਆਉਣ ਵਾਲੀ ਪੀੜ੍ਹੀ ਤੇ ਇਹਦਾ ਬਹੁਤ ਮਾੜਾ ਪ੍ਰਭਾਵ ਪੈਣਾ। ਮੰਮੀ ਜੀ, ਮੈਂ ਤੁਹਾਡਾ ਬਹੁਤ ਅਹਿਸਾਨ ਮੰਨਦਾ ਜੋ ਤੁਸੀਂ ਆਪਣੀ ਧੀ ਨੂੰ ਸਮਝਾਇਆ।
ਪੁੱਤ, ਇਹ ਤਾਂ ਮੇਰਾ ਫਰਜ਼ ਸੀ ਜੋ ਮੈਂ ਪੂਰਾ ਕੀਤਾ।